ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਬਰੀਲਾ ਕਲਾ, ਨੇੜੇ ਕਲਾਨੌਰ, ਤੇ ਇਹ ਇੱਕ ਗਾਂ ਸੀ, ਮਤਲਬ ਅੱਠ ਅੱਠ ਨੌ ਵਾਰੀ ਦੀ ਰਿਪੀਟਰ ਸੀ ਆਪਣੇ ਤੋਂ ਪਹਿਲਾਂ। ਅੱਠ ਨੌ ਵਾਰੀ ਮਤਲਬ ਇਹਨੂੰ ਟੀਕੇ ਵਗੈਰਾ ਲੱਗੇ ਸੀ। ਗਾਂ ਦਿਖਾ ਲਿਓ, ਮੈਂ ਦਿਖਾ ਲਿਓ ਮਾੜੀ ਜੀ। ਤੇ ਇਹਦਾ ਅੱਠ ਨੌ ਵਾਰੀ ਬਣੀ ਸੀ ਪਹਿਲਾਂ, ਰਿਪੀਟਰ ਸੀ ਇਹ। ਚਲੋ ਦਵਾਈ ਦਵਾਈ ਕੀਤੀ ਸੀ ਤੇ ਅੱਜ ਝੋਟੀ ਨੂੰ ਟੀਕਾ ਲਾਉਣ ਆਏ ਤੇ ਪਹੁੰਚੇ ਸੀ ਤੇ ਵੀਡੀਓ ਬਣਾਉਣ ਦਾ ਮੌਕਾ ਮਿਲਿਆ ਗੱਲਬਾਤ ਕਰਨ ਦਾ। ਨਹੀਂ ਤੇ ਮੇਰੀਆਂ ਵੀਡੀਓ ਇਦਾਂ ਦੀਆਂ ਕਈ ਛੁੱਟ ਜਾਂਦੀਆਂ, ਬਣਦੀਆਂ ਨਹੀਂ ਹੈਗੀਆਂ। ਇਹਨੂੰ ਤਾਂ ਮਹੀਨਾ ਰਹਿ ਗਿਆ ਹੁਣ ਗਾਂ ਨੂੰ ਸੂਣ ਵਾਲੀ ਆ, ਮਹੀਨਾ ਰਹਿ ਗਿਆ ਨਾ ਭਾਜੀ?
ਹਾਂਜੀ ਬਾਈ।
ਤੇ ਅੱਜ ਝੋਟੀ ਨੂੰ ਆਏ ਟੀਕਾ ਲਾਉਣ ਤੇ ਫਿਰ ਮਾੜਾ ਜਿਹਾ ਇਹਦਾ ਯਾਦ ਆਈ ਗੱਲਬਾਤ ਕਿ ਬਣੀ ਸੀ ਨਾ ਖਰਾਬ ਸੀ। ਅੱਠ ਨੌ ਵਾਰੀ ਤੋਂ ਬਾਅਦ ਫਿਰ ਆਪਣੀ ਦਵਾਈ ਦਵਾਈ ਕੀਤੀ ਤੇ ਬਾਅਦ ਚ ਇਹ ਗਾਂ ਗੱਭਣ ਅੱਜ ਅੱਠਾਂ ਮਹੀਨਿਆਂ ਦੀ ਜਾਣ ਡਈ ਆ।
ਇੱਕ ਇੱਕ ਤਰੀਕ ਨੂੰ ਨਵਾਂ ਸ਼ੁਰੂ ਹੋਇਆ।
ਆ ਜਾਓ ਮਾੜਾ ਭਾਜੀ ਲਾਗੇ ਆ ਜਾਓ ਤੇ ਦੱਸਿਓ ਕਿ ਅੱਠ ਨੌ ਵਾਰੀ ਦੀ ਖਰਾਬ ਹੀ ਪਹਿਲਾਂ ਇਹ। ਮਤਲਬ ਆਪਣੇ ਤੋਂ ਪਹਿਲਾਂ ਅੱਠ ਨੌ ਵਾਰੀ ਬਣਾਈ ਹੈ ਨਾ ਤੁਸੀਂ, ਤੇ ਚਲੋ ਦਵਾਈ ਦਵਾਈ ਭਰੀ ਆਪਾਂ ਹਨਾ।
ਹਾਂਜੀ ਬਾਈ, ਬੜਾ ਖਰਾਬ ਹੈ। ਹਾਂਜੀ। ਹਾਂਜੀ।
ਤੇ ਅੱਜ ਹੁਣ ਕਿੰਨਾ ਟਾਈਮ ਜਾਣ ਡਿਆ ਨੂੰ?
ਇਹਨੂੰ ਇੱਕ ਤਰੀਕ ਨੂੰ ਨਵਾਂ ਮਹੀਨਾ ਲੱਗ ਜਾਣਾ ਜੀ।
ਇੱਕ ਤਰੀਕ ਨੂੰ ਨਵਾਂ ਮਹੀਨਾ ਲੱਗ ਜਾਣਾ ਹਨਾ।
ਹਾਂਜੀ।
ਤੇ ਕੁਝ ਲੱਗਾ ਸੀ ਉਦਾਂ ਕਿ ਚਲੋ ਜਾਂ ਆਪਣਾ ਇਲਾਜ ਲੂਜ ਹੋਇਆ ਸੀ, ਤੁਹਾਨੂੰ ਯਕੀਨ ਹੀ ਬਣੂਗੀ ਗਾਂ, ਕਿਉਂਕਿ ਤੁਹਾਡੇ ਪਿੰਡ ਦੇ ਹੋਰ ਵੀ ਜਾਨਵਰ ਬੜੇ ਗੱਭਣ ਹੋਏ ਆ ਹਨਾ।
ਆਹੋ, ਯਕੀਨ। ਤੁਹਾਡੇ ਉੱਧਰੋਂ ਹੋਰ ਵੀ ਸਾਡੇ ਪਿੰਡ ਹੋਏ ਆ ਨਾ, ਉਹਨਾਂ ਕਰਕੇ ਤਾਂ ਫਿਰ ਤੁਹਾਡੇ ਕੋਲ ਗਏ ਹਾਂ।
ਅਗਵਾਨੀ ਵੀ ਬੜੇ ਡੰਗਰ ਗੱਭਣ ਹੋਏ ਆ, ਤੁਹਾਡੇ ਪਿੰਡ ਦੇ ਵੀ ਆ, ਮਨਿੰਦਰ ਹੁਣਾਂ ਦੇ ਉਧਰ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਇਹ ਕਿ ਆਏ ਚਿਰਾਂ ਬਾਅਦ ਆ, ਮੌਕਾ ਹੀ ਨਹੀਂ ਮਿਲਿਆ, ਨਹੀਂ ਤਾਂ ਉਦੋਂ ਆਪਾਂ ਵੀਡੀਓ ਬਣਾਉਣੀ ਸੀ ਇਹਦੇ ਤੇ।
ਹਾਂ। ਹਾਂਜੀ।
ਤੇ ਕਿੰਨੀ ਟੀਕੇ ਟੂਕੇ ਲੱਗਦੇ ਰਹੇ ਕਿ ਬੱਚੇ, ਮਤਲਬ ਕੀ ਦਵਾਈ ਤੋਂ ਪਹਿਲਾਂ ਬੱਚੇ ਤੋਂ ਵੀ?
ਟੀ ਟੀਕੇ ਵੀ ਲ- ਲ- ਲਾਉਂਦੇ ਰਹੇ ਆ ਤੇ ਨਹੀਂ ਖਲੋਂਦੀ ਤੇ ਵੀ ਇੱਕੀ ਤੇਰੀ ਬੋਲ ਪੈਂਦੀ ਰਹੀ ਆ।
ਅੱਛਾ, ਇੱਕੀ ਦਿਨ ਹੀ ਬੋਲ ਪੈਂਦੀ ਰਹੀ।
ਹਾਂਜੀ। ਤੇ
ਤੇ ਚਲੋ ਇਹ ਕਿ ਦਵਾਈ ਦਵਾਈ ਭਰੀ ਕਿ ਮਗਰੋਂ ਬੰਨੇ ਲੱਗ ਗਈ ਕਿ ਬੰਨੇ ਸੈੱਟ ਹੋ ਗਈ।
ਉਸ ਤੋਂ ਬਾਅਦ ਫਿਰ ਤੁਸੀਂ ਦਵਾਈ ਭਰੀ, ਫਿਰ ਮਤਲਬ ਟੀਕਾ ਭਰਿਆ ਤੇ ਫਿਰ ਇਹ ਫਿਰ ਗਈ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਤੁਸੀਂ ਕਿਹਾ ਵੀ ਹੁਣ ਇਹਦੀ ਦਵਾਈ ਭਰੀ ਆ ਤੇ ਇਹਨੂੰ ਬੱਚੇ ਕੋ ਕਰਾਓ।
ਹੂੰ ਹੂੰ ਇੱਕ ਸਹੀ ਰਸਤਾ ਤੁਹਾਨੂੰ ਦਿਖਾ ਲਿਆ, ਮਤਲਬ ਇਹ ਕਿ ਬਣ ਗਈ ਹਨਾ।
ਫਿਰ ਉਹ ਬੱਚੇ ਕੋ ਕਰਾਈ ਤੇ ਗਾਈ। ਹਾਂਜੀ ਹਾਂਜੀ। ਹਾਂਜੀ।
ਤੇ ਕਦ ਕਿਵੇਂ ਲੱਗਾ, ਵਧੀਆ ਲੱਗਾ, ਖੁਸ਼ੀ ਹੋਈ ਉਦੋਂ?
ਵਧੀਆ ਵਧੀਆ ਭਾਈ। ਹਾਂ।
ਤੇ ਬਾਕੀ ਆ ਆ ਸਾਡੇ ਵੇਖਣ ਵਾਲੇ ਕਹਿੰਦੇ ਇਦਾਂ ਡੰਗਰ ਬਣਦੇ ਬੁਣਦੇ ਨਹੀਂ ਜਾਂ ਇਦਾਂ ਕੋਈ ਆਪਾਂ ਬਹੁਤਾ ਕੁਝ ਪਾਇਆ ਤਾਂ ਨਹੀਂ ਇਹਨੂੰ, ਦਿੱਤਾ ਤਾਂ ਨਹੀਂ ਕੁਝ, ਮਤਲਬ ਕੋਈ ਨਾੜ ਚ ਟੀਕਾ ਨਹੀਂ, ਕੋਈ ਪਾਊਡਰ ਨਹੀਂ, ਕੋਈ ਕੁਝ ਨਹੀਂ ਨਾ, ਤੇ ਸਿਰਫ ਹੱਥ ਪਾਇਆ ਇੱਕ ਅੱਧੀ ਵਾਰੀ ਤੇ ਸਾਈਡ ਤੇ ਹੋ ਗਈ।
ਨਹੀਂ ਬੰਦੇ ਕਿਉਂ ਨਹੀਂ ਆ? ਨਾ ਨਾ ਨਾ, ਕੋਈ ਗੱਲ ਕੋਈ ਕੋਈ ਦਵਾਈ ਨਹੀਂ ਜਾਰੀ, ਬਸ ਉਹ ਹੀ। ਨਹੀਂ। ਹਾਂ। ਹਾਂ।
ਕਿਉਂਕਿ ਇਹ ਜਿਹੜੀ ਗਾਂ ਸੀ, ਇਹ ਟੀਕੇ ਤੇ ਗੱਭਣ ਹੋਣ ਵਾਲੀ ਨਹੀਂ ਆ।
ਕੱਟੀ।
ਇਹਨੇ ਬਾਹਰੋਂ ਵੱਛੇ ਕੋ ਅਸੀਂ ਗੱਭਣ ਹੋਣਾ ਸੀ, ਬਾਹਰੋਂ ਗੱਭਣ ਹੋਣਾ ਸੀ। ਤੇ ਆਪਣੀ ਦਵਾਈ ਦਵਾਈ ਕੀਤੀ, ਟਰਾਈ ਮਾਰੀ ਸੀ ਇੱਕ, ਤੇ ਬਾਅਦ ਚ ਇਹਨਾਂ ਨੂੰ ਸਲਾਹ ਦੇਤੀ ਕਿ ਬਾਹਰ ਖੜੋ, ਕੋਈ ਚੰਗਾ ਵੱਛਾ ਜਿਹੜਾ ਲਾਗੇ, ਜਦੋਂ ਕੋਈ ਗਾਈਆਂ ਨਾ ਜਾਂਦੀਆਂ ਹੋਣ ਬਹੁਤੀਆਂ, ਤਾਂ ਲੈ ਕੇ ਗਏ ਆਪਣੀ ਸਲਾਹ ਮੰਨ ਕੇ, ਤੇ ਉਹ ਗਾਂ ਗੱਭਣ ਹੋ ਗਈ। ਕਿਉਂਕਿ ਆਪਣੇ ਟੀਕੇ ਤੇ ਰਿਪੀਟ ਮਾਰ ਗਈ, ਇੱਥੋਂ ਪਿੱਛੇ ਨਹੀਂ ਹਟਦਾ ਮੈਂ, ਇੱਕ ਟਰਾਈ ਬਾਹਰ ਦੂਜੇ ਬੰਨੇ ਦਿਖਾਉਣਾ, ਹੋ ਸਕਦਾ ਬਾਹਰ ਵੱਛੇ ਕੋ ਬਣੇ, ਤੇ ਉਹ ਗੱਲ ਹੋਈ, ਵੱਛੇ ਕੋ ਬਣ ਗਈ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਠੀਕ ਹੈ ਮੇਰੇ ਭਰਾ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਮੁੰਟ ਕਰ ਦਿਓ ਮੇਰੇ ਭਰਾ ਜੋ ਵੀ ਆ। ਪਿੰਡ ਆ ਬਰੀਲਾ ਕਲਾ, ਨੇੜੇ ਕਲਾਨੌਰ। ਤੇ ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਠੀਕ।
ਆ ਮੇਰੇ।